18 ਅਗਸਤ ਤੋਂ ਕਹਿੰਦੇ ਰੂਲ ਵੀ ਕਾਫੀ ਚੇਂਜ ਹੋਏ ਆ।
ਹਾਂਜੀ, 18 ਅਗਸਤ ਤੋਂ ਇੱਕ ਤਾਂ ਜੀ ਮੀਡੀਅਨ ਵੇਜ ਉੱਪਰ ਚਲ ਗਿਆ।
ਜੀ।
$33 ਤੇ 56 ਸੈਂਟ, ਚਾਹੇ ਤੁਸੀਂ ਸੈਕਟਰ ਐਗਰੀਮੈਂਟ ਦੇ ਥੱਲੇ ਕਵਰ ਹੋ, ਜੇ ਟਰੱਕ ਡਰਾਈਵਰ ਦੀ ਆਪਾਂ ਗੱਲ ਕਰੀਏ ਤੇ ਜਾਂ ਤੁਸੀਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਚ ਪੀਆਰ ਪਾਉਣੀ ਆ ਹਨਾ, ਤਾਂ ਉਹ ਤੁਹਾਨੂੰ ਮਿਨੀਮਮ ਜਿਹੜਾ ਉਹ $33 ਤੇ 56 ਸੈਂਟ ਜਿਹੜਾ ਉਹ ਅਰਨ ਕਰਨਾ ਪੈਣਾ। ਕਈ ਰੋਲ ਇਹੋ ਜਿਹੇ ਆ ਵੀ ਜਿਹੜੇ ਤੁਸੀਂ ਇਹਦੇ 'ਚ ਦੇਖੋਗੇ ਆਪਣਾ ਸਿਵਲ ਇੰਡਸਟਰੀ ਦੇ ਵਿੱਚ, ਜਿਵੇਂ ਕ੍ਰੇਨ ਆਪਰੇਟਰਸ ਹੋ ਗਏ ਜਾਂ ਇਹਨਾਂ ਦੇ ਵੇਜ ਰੇਟ ਵੀ ਇਫੈਕਟ ਹੋਏ ਆ ਕਿਉਂਕਿ ਮੀਡੀਅਨ ਵੇਜ ਉੱਪਰ ਗਿਆ। ਉਹ ਪ੍ਰੋਪੋਰਸ਼ਨੇਟਲੀ ਉਸ ਹਿਸਾਬ ਨਾਲ ਉੱਪਰ ਥੱਲੇ ਹੁੰਦੇ ਆ ਜਿੰਨਾ ਮੀਡੀਅਨ ਵੇਜ ਉੱਪਰ ਥੱਲੇ ਜਾਂਦਾ। ਇਹਦਾ ਤਾਂ ਹੱਲ ਇਹ ਆ ਜੀ, ਸਰਕਾਰ ਕੱਲ੍ਹ ਨੂੰ ਮੀਡੀਅਨ ਵੇਜ ਦੇ ਕਨਸੈਪਟ ਨੂੰ ਰੈਜ਼ੀਡੈਂਸ ਚੋਂ ਵੀ ਖਤਮ ਕਰੂਗੀ ਨਾ ਜਦੋਂ, ਤੇ ਉਦੋਂ ਹੀ ਜਿਹੜਾ ਲੋਕਾਂ ਨੂੰ ਸੁੱਖ ਦਾ ਸਾਹ ਥੋੜ੍ਹਾ ਜਿਹਾ ਆਉਣਾ। ਨਹੀਂ ਤਾਂ ਆਏ ਸਾਲ ਜਿਹੜਾ ਇਹ ਰੇਟ ਨੂੰ ਉੱਪਰ ਕਰੀ ਜਾਣਗੇ ਤਾਂ ਨਿਊਜ਼ੀਲੈਂਡ ਦੇ ਵਿੱਚ ਪੀਆਰ ਲੈਣੀ ਹੋਰ ਤੋਂ ਹੋਰ ਹਾਰਡ ਹੁੰਦੀ ਜਾਣੀ।
ਆਉਣ ਵਾਲੇ ਟਾਈਮ 'ਚ ਹੋਰ ਹਾਰਡ ਹੁੰਦੀ ਜਾਊਗੀ।
ਹਾਂਜੀ, ਤੇ ਇਹ ਗੱਲ ਨਾ ਅਸੀਂ ਪਿਛਲੇ ਉਹਨਾਂ ਦਾ 4-5 ਸਾਲ ਤੋਂ ਡਾਇਰੈਕਟਲੀ ਇਨਡਾਇਰੈਕਟਲੀ ਥਰੂ ਸਬਮਿਸ਼ਨ ਕਹਿੰਦੇ ਆ ਰਹੇ ਹਾਂ, ਚਾਹੇ ਉਹ ਲੇਬਰ ਦੀ ਸਰਕਾਰ ਹੋਵੇ ਉਦੋਂ ਜਿਹੜੇ ਪਾਲਿਸੀ ਮੇਕਰ ਸੀ ਉਹਨਾਂ ਨੂੰ, ਜਿਹੜੀ ਨੈਸ਼ਨਲ ਆ ਉਹਨਾਂ ਦੇ ਪਾਲਿਸੀ ਮੇਕਰ ਨੂੰ, ਇਹ ਜਿੰਨਾ ਚਿਰ ਰੈਜ਼ੀਡੈਂਸ ਦੀ ਐਲੀਜੀਬਿਲਟੀ ਵੇਜ ਦੀ ਰਿਕੁਆਇਰਮੈਂਟ ਨਾਲ ਟਾਈਡ ਅਪ ਆ, ਓਨਾ ਚਿਰ ਨਿਊਜ਼ੀਲੈਂਡ ਦੇ ਵਿੱਚ ਸੌਖੀ ਪੀਆਰ ਹੋ ਨਹੀਂ ਸਕਦੀ। ਇਹ ਗੱਲ ਬੜੀ ਅਸੀਂ ਵੱਡੇ ਪੱਧਰ ਤੇ ਵੀ ਚੱਕੀ ਆ, ਐਜ਼ ਅ ਕਮਿਊਨਿਟੀ ਵੀ ਸਾਨੂੰ ਚੱਕਣੀ ਚਾਹੀਦੀ ਆ ਕਿ ਮੀਡੀਅਨ ਵੇਜ ਜੇ ਤੁਸੀਂ ਵਰਕ ਵੀਜ਼ੇ 'ਚ ਖਤਮ ਕੀਤਾ ਤਾਂ ਉਹਨੂੰ ਰੈਜ਼ੀਡੈਂਸ 'ਚ ਵੀ ਖਤਮ ਕਰੋ, ਕਿਉਂਕਿ ਆਉਣ ਵਾਲੇ ਟਾਈਮ 'ਚ ਨਿਊਜ਼ੀਲੈਂਡ ਨੂੰ ਬਹੁਤ ਲੋੜ ਆ ਮਾਈਗ੍ਰੈਂਟਸ ਦੀ 2026 ਦੇ ਵਿੱਚ।
ਜੀ।
ਜੇ ਇਹ ਕੰਟਰੀ ਨੂੰ ਸੀਰੀਅਸਲੀ ਗਰੋ ਕਰਨਾ ਚਾਹੁੰਦੇ ਆ ਇੱਥੇ ਦੀ ਇਕਨੋਮੀ ਨੂੰ।
ਤੇ ਨਹੀਂ ਤਾਂ ਫਿਰ ਆਸਟ੍ਰੇਲੀਆ ਨੇ ਦਰਵਾਜ਼ੇ ਖੋਲ੍ਹੇ ਹੋਏ ਆ ਜੀ, ਧੜਾ ਧੜ ਜਹਾਜ਼ਾਂ ਦੇ ਜਹਾਜ਼ ਭਰ ਕੇ ਨਿਊਜ਼ੀਲੈਂਡ ਤੋਂ ਜਿਹੜੇ ਆਊਟ ਆ ਉਹ ਹੋ ਰਹੇ ਆ। ਸੋ ਹਾਲਾਤ ਕੋਈ ਬਹੁਤੇ ਕਹਿੰਦੇ ਆਸਟ੍ਰੇਲੀਆ ਦੇ ਵੀ ਚੰਗੇ ਨਹੀਂ ਆ, ਖਬਰਾਂ ਆਸਟ੍ਰੇਲੀਆ ਤੋਂ ਵੀ ਇਹੀ ਆ ਰਹੀਆਂ, ਜਿਹੜੇ ਉੱਥੇ ਪੁਰਾਣੇ ਹੋ ਗਏ ਉਹ ਗਾਹਾਂ ਆਸਟ੍ਰੇਲੀਆ ਤੋਂ ਪਤਾ ਨਹੀਂ ਕਿੱਧਰ ਨੂੰ ਹੋਰ ਜਾ ਰਹੇ ਆ। ਤੇ ਆਸਟ੍ਰੇਲੀਆ ਦੀ ਵੀ ਮੈਂ ਇੱਕ ਦਿਨ ਖਬਰ ਦੇਖ ਰਿਹਾ ਸੀ, ਕਹਿੰਦੇ ਜੀ ਇੰਨੇ ਬੰਦੇ ਆਸਟ੍ਰੇਲੀਆ ਛੱਡ ਕੇ ਕਿਸੇ ਹੋਰ ਕੰਟਰੀ 'ਚ ਮੂਵ ਹੋ ਗਏ। ਤੇ ਹਾਲਾਤ ਸਾਰੇ ਪਾਸੇ ਵਰਲਡ ਵਾਈਡ ਹੀ ਜੇ ਗੱਲ ਕਰੀਏ ਤਾਂ ਇਸ ਟਾਈਮ ਕੋਈ ਸੁਖਾਲੇ ਨਹੀਂ ਆ। ਮੇਰੀ ਨਾ ਇੰਡੀਆ ਗੱਲ ਹੋ ਰਹੀ ਸੀ ਆਪਣੇ ਇੱਕ ਮਿੱਤਰ ਦੇ ਨਾਲ, ਉਹ ਵੀ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹ ਕਹਿੰਦੇ ਜੀ ਨਿਊਜ਼ੀਲੈਂਡ ਦਾ ਜੇ ਹੁਣ ਕਿਸੇ ਸਟੂਡੈਂਟ ਨੂੰ ਕਹਿੰਦੇ ਵੀ ਆ ਨਾ, ਤੇ ਕਹਿੰਦੇ ਉਹ ਪਹਿਲਾਂ ਪੁੱਛਦਾ ਵੀ ਉੱਥੇ ਕੰਮ ਮਿਲ ਜਾਊਗਾ?
ਹਾਂਜੀ।
ਤੇ ਕਹਿੰਦੇ ਖਾਸ ਤੌਰ ਤੇ ਇਸ ਟਾਈਮ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹਾਲਾਤ ਇਹ ਆ ਕਿ ਨਿਊਜ਼ੀਲੈਂਡ ਦੇ ਜੇਕਰ ਸਟੂਡੈਂਟ ਵੀਜ਼ੇ ਦੀ ਵੀ ਗੱਲ ਕਰੀਏ ਤਾਂ ਇਸ ਟਾਈਮ ਸਟੂਡੈਂਟ ਵੀਜ਼ਾ ਕਾਫੀ ਘਟਿਆ ਹੋਇਆ।
ਨਹੀਂ ਜੀ, ਸਟੂਡੈਂਟ ਵੀਜ਼ਾ ਮੈਂ ਕਹੂੰਗਾ ਠੀਕ ਆ। ਜੇ ਮੇਰੀ ਆਪਣਾ ਸਾਡਾ ਐਕਸਪੀਰੀਅੰਸ ਕੋਈ ਇੱਦਾਂ ਨਹੀਂ ਨਿਊਜ਼ੀਲੈਂਡ ਦੇ ਵਿੱਚ ਸਮਾਂ, ਮੈਂ ਇਹ ਗੱਲ ਬਾਰੇ ਗੱਲ ਵੀ ਕਰਨੀ ਸੀ ਕਿ ਇਹਨਾਂ ਨੇ ਏਮ ਕੀਤਾ ਹੈ 2033 ਚ I think. ਇਸ ਟਾਈਮ ਇੰਡਸਟਰੀ ਕੁਛ ਕਰ ਰਹੀ ਆ ਅਰਾਊਂਡ 3.6 ਬਿਲੀਅਨ ਡਾਲਰ ਓਵਰਆਲ ਐਕਸਪੋਰਟ ਰੈਵਨਿਊ ਜਿਹੜਾ, ਜਿਹਨੂੰ ਆਪਾਂ ਕਹਿੰਦੇ ਜਨਰੇਟ ਕਰਦੀ ਹੈ, ਉਹਨੂੰ ਡਬਲ ਕਰਨ ਦੀਆਂ ਗੱਲਾਂ ਹੋ ਰਹੀਆਂ ਵੀ ਉਹਨੂੰ 7.2, 7.3 ਤੱਕ ਲੈ ਕੇ ਜਾਣਾ ਨੇ 2033 ਤੱਕ।
ਬਿਜ਼ਨਸ ਬਹੁਤ ਵੱਡਾ।
ਹਾਂਜੀ, ਤੇ ਉਹਦੇ ਨਾਲ ਇਕਨੋਮੀ ਤੁਰਦੀ ਹੈ ਜੀ ਕੰਟਰੀ ਦੀ, ਜਿਹੜੀ ਸੱਚਾਈ ਆ, ਮੁਲਕ 'ਚ ਪੈਸਾ ਆਉਂਦਾ ਹਨਾ। ਤੇ ਪਰ ਇਹਨਾਂ ਦਾ ਫੋਕਸ ਇਹ ਆ ਵੀ ਕੋਰਸ ਉਹ ਕਰਨ ਆਓ ਤੁਸੀਂ ਜਿਹੜੇ ਘੱਟੋ ਘੱਟ ਅੰਡਰਗ੍ਰੈਡ ਲੈਵਲ ਤੇ ਨੇ ਜਾਂ ਗ੍ਰੀਨ ਲਿਸਟ 'ਚ ਨੇ। ਤੁਸੀਂ ਇਹ ਦੇਖਿਆ ਹੋਊਗਾ, ਸਾਡੀ ਮੀਟਿੰਗਸ ਹੁੰਦੀਆਂ ਨੇ ਜਿਹੜੇ ਇੱਥੇ ਐਜੂਕੇਸ਼ਨ ਪ੍ਰੋਵਾਈਡਰਸ ਨੇ ਕਾਫੀ, ਉਹਨਾਂ ਨਾਲ, ਉਹ ਇਹ ਕਹਿੰਦੇ ਨੇ ਕਿ ਜੀ ਸਾਡਾ ਫੋਕਸ ਹੁਣ ਇਦਾਂ ਦੇ ਕੋਰਸ ਡਿਵੈਲਪ ਕਰਨ ਦਾ ਜਿਹਦੇ 'ਚ ਲੋਕਾਂ ਦੀ ਘੱਟੋ ਘੱਟ ਅੰਡਰਗ੍ਰੈਡ ਲੈਵਲ ਤੇ ਵੀ ਲੋਕਾਂ ਦੀ ਪੀਆਰ ਸੁਖਾਲੀ ਹੋਵੇ। ਤੇ ਇਹੋ ਜਿਹੇ ਕਈ ਕੋਰਸ ਆਪਸ਼ਨ ਹੁਣ ਮਾਰਕੀਟ 'ਚ ਅਵੇਲੇਬਲ ਵੀ ਹੈਗੇ ਨੇ। ਤਾਂ ਜੇ ਤੁਸੀਂ ਇਹ ਸੋਚਦੇ ਆ ਕਿ ਨਿਊਜ਼ੀਲੈਂਡ ਨੂੰ ਆਉਣਾ ਇੱਥੇ, ਉਹ ਪੁਰਾਣੇ ਦਿਨ ਜਦੋਂ ਅਸੀਂ ਆਏ ਸੀ ਇਸ ਕੰਟਰੀ 'ਚ, 2007-8 ਦੀਆਂ ਗੱਲਾਂ ਨੇ, ਕਿ ਸਟੱਡੀ ਵੀਜ਼ਾ ਹੀ ਇੱਕ ਬੈਸਟ ਆਪਸ਼ਨ ਆ। ਹੁਣ ਇੱਥੇ ਵਰਕ ਵਾਲੀ ਝਾਕ ਉਹ ਨਾ ਰੱਖੋ, ਕੰਮ ਵੀ ਮਿਲਣਾ। ਉਹ 2026 ਤੋਂ ਬਾਅਦ ਇੱਥੇ ਹਾਲਾਤ ਜਿਹੜੇ, ਬਾਅਦ ਨਹੀਂ, 2026 ਦੇ ਅਰਾਊਂਡ ਇਹ ਹਾਲਾਤ ਸੁਧਰਨਗੇ ਇਸ ਕੰਟਰੀ ਦੇ ਵਿੱਚ, ਨੋ ਡਾਊਟ, ਹਨਾ।
ਕਿਉਂਕਿ ਐਕਰੈਡਿਟਡ EMPLOYER ਵਾਲੇ ਬਹੁਤ ਸਾਰੇ ਸਾਡੇ ਭੈਣ ਭਰਾ ਜਿਨ੍ਹਾਂ ਦੇ 3-3 ਸਾਲ ਦੇ ਵੀਜ਼ੇ ਉਦੋਂ ਖਤਮ ਹੋ ਜਾਣੇ ਆ। ਤੇ ਉਹਨਾਂ ਨੇ
ਉਹਨਾਂ ਕੋਲੇ ਸਟੈਂਡ ਡਾਊਨ ਦਾ ਜਿਹੜਾ ਉਹਨਾਂ ਨੇ ਰੌਲਾ ਪਾਇਆ ਹੋਇਆ ਵੀ ਸਟੈਂਡ ਡਾਊਨ ਲਾਉਣਾ ਹੀ ਉਹਨਾਂ ਨੇ, ਜੋ ਅੱਜ ਦਾ ਰੂਲ ਕਹਿੰਦਾ, ਮੇਰੀ ਉਮੀਦ ਆ ਵੀ ਉਹਦੇ ਨੇੜੇ ਤੇੜੇ ਜਾ ਕੇ ਕੋਈ ਨਾ ਕੋਈ ਐਕਸੈਪਸ਼ਨ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ, ਕਿਉਂਕਿ ਜੇ ਇੱਕ ਬਹੁਤ ਵੱਡੇ ਪੱਧਰ ਤੇ ਮਾਈਗ੍ਰੈਂਟ ਲੇਬਰ ਨੂੰ ਤੁਸੀਂ ਇਕਨੋਮੀ ਚੋਂ ਕੱਢਣ ਦੀ ਕੋਸ਼ਿਸ਼ ਕਰੋਗੇ, ਹਨਾ, ਤਾਂ ਹੁੰਦਾ ਕੀ ਆ ਕਿ ਬਿਜ਼ਨਸ, ਜਿਹੜੀ ਬਿਜ਼ਨਸ ਕਮਿਊਨਿਟੀ ਆ, ਉਹ ਇਕੱਠੇ ਹੋ ਕੇ ਰੈਲੀ ਕਰਦੇ ਨੇ, ਰੌਲਾ ਪਾਉਂਦੇ ਨੇ, ਹਨਾ। ਤਾਂ ਗਵਰਨਮੈਂਟ ਨੂੰ ਫਿਰ ਮਜਬੂਰ ਕਰ ਦਿੰਦੇ ਨੇ ਕਿਸੇ ਤਰ੍ਹਾਂ ਦੀ ਐਕਸੈਪਸ਼ਨ ਦੇਣ। ਹਨਾ, ਪਰ ਅਸੀਂ ਉੱਤੇ ਨਹੀਂ ਬੈਠਣਾ। ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਕਿ ਅਸੀਂ ਅਪਸਕਿਲ ਕਰਕੇ ਆਪਣੀ ਪੀਆਰ ਦੀ ਐਲੀਜੀਬਿਲਟੀ ਕਿਵੇਂ ਬਣਾਈਏ।
ਇੰਦਰ ਜੀ, ਮੈਂ ਇੱਕ ਚੀਜ਼ ਹੋਰ ਜਾਣਨੀ ਚਾਹੂੰਗਾ, 18 ਅਗਸਤ ਤੋਂ ਕਹਿੰਦੇ ਰੂਲ ਵੀ ਕਾਫੀ ਚੇਂਜ ਹੋਏ ਆ।
ਹਾਂਜੀ, 18 ਅਗਸਤ ਤੋਂ ਇੱਕ ਤਾਂ ਜੀ ਮੀਡੀਅਨ ਵੇਜ ਉੱਪਰ ਚਲ ਗਿਆ। $33 ਤੇ 56 ਸੈਂਟ, ਚਾਹੇ ਤੁਸੀਂ ਸੈਕਟਰ ਐਗਰੀਮੈਂਟ ਦੇ ਥੱਲੇ ਕਵਰ ਹੋ, ਜੇ ਟਰੱਕ ਡਰਾਈਵਰ ਦੀ ਆਪਾਂ ਗੱਲ ਕਰੀਏ ਤੇ ਜਾਂ ਤੁਸੀਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਚ ਪੀਆਰ ਪਾਉਣੀ ਆ, ਹਨਾ, ਤਾਂ ਉਹ ਤੁਹਾਨੂੰ ਮਿਨੀਮਮ ਜਿਹੜਾ ਉਹ $33 ਤੇ 56 ਸੈਂਟ ਜਿਹੜਾ ਉਹ ਅਰਨ ਕਰਨਾ ਪੈਣਾ। ਕਈ ਰੋਲ ਇਹੋ ਜਿਹੇ ਆ ਵੀ ਜਿਹੜੇ ਤੁਸੀਂ ਇਹਦੇ 'ਚ ਦੇਖੋਗੇ ਆਪਣਾ ਸਿਵਲ ਇੰਡਸਟਰੀ ਦੇ ਵਿੱਚ, ਜਿਵੇਂ ਕ੍ਰੇਨ ਆਪਰੇਟਰਸ ਹੋ ਗਏ ਜਾਂ ਇਹਨਾਂ ਦੇ ਵੇਜ ਰੇਟ ਵੀ ਇਫੈਕਟ ਹੋਏ ਆ, ਕਿਉਂਕਿ ਮੀਡੀਅਨ ਵੇਜ ਉੱਪਰ ਗਿਆ। ਉਹ ਪ੍ਰੋਪੋਰਸ਼ਨੇਟਲੀ ਉਸ ਹਿਸਾਬ ਨਾਲ ਉੱਪਰ ਥੱਲੇ ਹੁੰਦੇ ਆ ਜਿੰਨਾ ਮੀਡੀਅਨ ਵੇਜ ਉੱਪਰ ਥੱਲੇ ਜਾਂਦਾ। ਇਹਦਾ ਤਾਂ ਹੱਲ ਇਹ ਆ ਜੀ, ਸਰਕਾਰ ਕੱਲ੍ਹ ਨੂੰ ਮੀਡੀਅਨ ਵੇਜ ਦੇ ਕਨਸੈਪਟ ਨੂੰ ਰੈਜ਼ੀਡੈਂਸ ਚੋਂ ਵੀ ਖਤਮ ਕਰੂਗੀ ਨਾ ਜਦੋਂ, ਤੇ ਉਦੋਂ ਹੀ ਜਿਹੜਾ ਲੋਕਾਂ ਨੂੰ ਸੁੱਖ ਦਾ ਸਾਹ ਥੋੜ੍ਹਾ ਜਿਹਾ ਆਉਣਾ। ਨਹੀਂ ਤਾਂ ਆਏ ਸਾਲ ਜਿਹੜਾ ਇਹ ਰੇਟ ਨੂੰ ਉੱਪਰ ਕਰੀ ਜਾਣਗੇ ਤਾਂ ਨਿਊਜ਼ੀਲੈਂਡ ਦੇ ਵਿੱਚ ਪੀਆਰ ਲੈਣੀ ਹੋਰ ਤੋਂ ਹੋਰ ਹਾਰਡ ਹੁੰਦੀ ਜਾਣੀ।
ਆਉਣ ਵਾਲੇ ਟਾਈਮ 'ਚ ਹੋਰ ਹਾਰਡ ਹੁੰਦੀ ਜਾਊਗੀ।
ਹਾਂਜੀ, ਤੇ ਇਹ ਗੱਲ ਨਾ ਅਸੀਂ ਪਿਛਲੇ ਮਤਲਬ 4-5 ਸਾਲ ਤੋਂ ਡਾਇਰੈਕਟਲੀ, ਇਨਡਾਇਰੈਕਟਲੀ ਥਰੂ ਸਬਮਿਸ਼ਨ ਕਹਿੰਦੇ ਆ ਰਹੇ ਹਾਂ, ਚਾਹੇ ਉਹ ਲੇਬਰ ਦੀ ਸਰਕਾਰ ਹੋਵੇ, ਉਦੋਂ ਜਿਹੜੇ ਪਾਲਿਸੀ ਮੇਕਰ ਸੀ ਉਹਨਾਂ ਨੂੰ, ਜਿਹੜੀ ਨੈਸ਼ਨਲ ਆ ਉਹਨਾਂ ਦੇ ਪਾਲਿਸੀ ਮੇਕਰ ਨੂੰ। ਇਹ ਜਿੰਨਾ ਚਿਰ ਰੈਜ਼ੀਡੈਂਸ ਦੀ ਐਲੀਜੀਬਿਲਟੀ ਵੇਜ ਦੀ ਰਿਕੁਆਇਰਮੈਂਟ ਨਾਲ ਟਾਈਡ ਅਪ ਆ, ਓਨਾ ਚਿਰ ਨਿਊਜ਼ੀਲੈਂਡ ਦੇ ਵਿੱਚ ਸੌਖੀ ਪੀਆਰ ਹੋ ਨਹੀਂ ਸਕਦੀ। ਇਹ ਗੱਲ ਬੜੀ ਅਸੀਂ ਵੱਡੇ ਪੱਧਰ ਤੇ ਵੀ ਚੱਕੀ ਆ, ਐਜ਼ ਅ ਕਮਿਊਨਿਟੀ ਵੀ ਸਾਨੂੰ ਚੱਕਣੀ ਚਾਹੀਦੀ ਆ ਕਿ ਮੀਡੀਅਨ ਵੇਜ ਜੇ ਤੁਸੀਂ ਵਰਕ ਵੀਜ਼ੇ 'ਚ ਖਤਮ ਕੀਤਾ ਤਾਂ ਉਹਨੂੰ ਰੈਜ਼ੀਡੈਂਸ 'ਚ ਵੀ ਖਤਮ ਕਰੋ, ਕਿਉਂਕਿ ਆਉਣ ਵਾਲੇ ਟਾਈਮ 'ਚ ਨਿਊਜ਼ੀਲੈਂਡ ਨੂੰ ਬਹੁਤ ਲੋੜ ਆ ਮਾਈਗ੍ਰੈਂਟਸ ਦੀ 2026 ਦੇ ਵਿੱਚ। ਜੇ ਇਹ ਕੰਟਰੀ ਨੂੰ ਸੀਰੀਅਸਲੀ ਗਰੋ ਕਰਨਾ ਚਾਹੁੰਦੇ ਆ, ਇੱਥੇ ਦੀ ਇਕਨੋਮੀ ਨੂੰ।
ਤੇ ਨਹੀਂ ਤਾਂ ਫਿਰ ਆਸਟ੍ਰੇਲੀਆ ਨੇ ਦਰਵਾਜ਼ੇ ਖੋਲ੍ਹੇ ਹੋਏ ਆ ਜੀ, ਧੜਾ ਧੜ ਜਹਾਜ਼ਾਂ ਦੇ ਜਹਾਜ਼ ਭਰ ਕੇ ਨਿਊਜ਼ੀਲੈਂਡ ਤੋਂ ਜਿਹੜੇ ਆਊਟ ਆ ਉਹ ਹੋ ਰਹੇ ਆ। ਸੋ ਹਾਲਾਤ ਕੋਈ ਬਹੁਤੇ ਕਹਿੰਦੇ ਆਸਟ੍ਰੇਲੀਆ ਦੇ ਵੀ ਚੰਗੇ ਨਹੀਂ ਆ, ਖਬਰਾਂ ਆਸਟ੍ਰੇਲੀਆ ਤੋਂ ਵੀ ਇਹੀ ਆ ਰਹੀਆਂ, ਜਿਹੜੇ ਉੱਥੇ ਪੁਰਾਣੇ ਹੋ ਗਏ ਉਹ ਗਾਹਾਂ ਆਸਟ੍ਰੇਲੀਆ ਤੋਂ ਪਤਾ ਨਹੀਂ ਕਿੱਧਰ ਨੂੰ ਹੋਰ ਜਾ ਰਹੇ ਆ। ਤੇ ਆਸਟ੍ਰੇਲੀਆ ਦੀ ਵੀ ਮੈਂ ਇੱਕ ਦਿਨ ਖਬਰ ਦੇਖ ਰਿਹਾ ਸੀ, ਕਹਿੰਦੇ ਜੀ ਇੰਨੇ ਬੰਦੇ ਆਸਟ੍ਰੇਲੀਆ ਛੱਡ ਕੇ ਕਿਸੇ ਹੋਰ ਕੰਟਰੀ 'ਚ ਮੂਵ ਹੋ ਗਏ। ਤੇ ਹਾਲਾਤ ਸਾਰੇ ਪਾਸੇ ਵਰਲਡ ਵਾਈਡ ਹੀ ਜੇ ਗੱਲ ਕਰੀਏ ਤਾਂ ਇਸ ਟਾਈਮ ਕੋਈ ਸੁਖਾਲੇ ਨਹੀਂ ਆ। ਮੇਰੀ ਨਾ ਇੰਡੀਆ ਗੱਲ ਹੋ ਰਹੀ ਸੀ ਆਪਣੇ ਇੱਕ ਮਿੱਤਰ ਦੇ ਨਾਲ, ਉਹ ਵੀ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹ ਕਹਿੰਦੇ ਜੀ ਨਿਊਜ਼ੀਲੈਂਡ ਦਾ ਜੇ ਹੁਣ ਕਿਸੇ ਸਟੂਡੈਂਟ ਨੂੰ ਕਹਿੰਦੇ ਵੀ ਆ ਨਾ, ਤੇ ਕਹਿੰਦੇ ਉਹ ਪਹਿਲਾਂ ਪੁੱਛਦਾ ਵੀ ਉੱਥੇ ਕੰਮ ਮਿਲ ਜਾਊਗਾ? ਤੇ ਕਹਿੰਦੇ ਖਾਸ ਤੌਰ ਤੇ ਇਸ ਟਾਈਮ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹਾਲਾਤ ਇਹ ਆ ਕਿ ਨਿਊਜ਼ੀਲੈਂਡ ਦੇ ਜੇਕਰ ਸਟੂਡੈਂਟ ਵੀਜ਼ੇ ਦੀ ਵੀ ਗੱਲ ਕਰੀਏ ਤਾਂ ਇਸ ਟਾਈਮ ਸਟੂਡੈਂਟ ਵੀਜ਼ਾ ਕਾਫੀ ਘਟਿਆ ਹੋਇਆ।
ਨਹੀਂ ਜੀ, ਸਟੂਡੈਂਟ ਵੀਜ਼ਾ ਮੈਂ ਕਹੂੰਗਾ ਠੀਕ ਆ। ਜੇ ਮੇਰੀ ਆਪਣਾ ਸਾਡਾ ਐਕਸਪੀਰੀਅੰਸ ਕੋਈ ਇਦਾਂ ਨਹੀਂ ਨਿਊਜ਼ੀਲੈਂਡ ਦੇ ਵਿੱਚ ਸਮਾਂ, ਮੈਂ ਇਸ ਬਾਰੇ ਗੱਲ ਵੀ ਕਰਨੀ ਸੀ ਕਿ ਇਹਨਾਂ ਨੇ ਏਮ ਕੀਤਾ ਹੈ 2033 ਚ, I think ਇਸ ਟਾਈਮ ਇੰਡਸਟਰੀ ਕੁਝ ਕਰ ਰਹੀ ਆ ਅਰਾਊਂਡ 3.6 ਬਿਲੀਅਨ ਡਾਲਰ ਓਵਰਆਲ ਐਕਸਪੋਰਟ ਰੈਵਨਿਊ ਜਿਹੜਾ ਜਿਹਨੂੰ ਆਪਾਂ ਕਹਿੰਦੇ ਜਨਰੇਟ ਕਰਦੀ ਹੈ, ਉਹਨੂੰ ਡਬਲ ਕਰਨ ਦੀਆਂ ਗੱਲਾਂ ਹੋ ਰਹੀਆਂ ਵੀ ਉਹਨੂੰ 7.2, 7.3 ਤੱਕ ਲੈ ਕੇ ਜਾਣਾ ਨੇ 2033 ਤੱਕ।
ਬਿਜ਼ਨਸ ਬਹੁਤ ਵੱਡਾ।
ਹਾਂਜੀ, ਤੇ ਉਹਦੇ ਨਾਲ ਇਕਨੋਮੀ ਤੁਰਦੀ ਹੈ ਜੀ ਕੰਟਰੀ ਦੀ, ਜਿਹੜੀ ਸੱਚਾਈ ਆ, ਮੁਲਕ 'ਚ ਪੈਸਾ ਆਉਂਦਾ ਹਨਾ। ਤੇ ਪਰ ਇਹਨਾਂ ਦਾ ਫੋਕਸ ਇਹ ਆ ਵੀ ਕੋਰਸ ਉਹ ਕਰਨ ਆਓ ਤੁਸੀਂ ਜਿਹੜੇ ਘੱਟੋ ਘੱਟ ਅੰਡਰਗ੍ਰੈਡ ਲੈਵਲ ਤੇ ਨੇ ਜਾਂ ਗ੍ਰੀਨ ਲਿਸਟ 'ਚ ਨੇ। ਤੁਸੀਂ ਇਹ ਦੇਖਿਆ ਹੋਊਗਾ, ਸਾਡੀ ਮੀਟਿੰਗਸ ਹੁੰਦੀਆਂ ਨੇ ਜਿਹੜੇ ਇੱਥੇ ਐਜੂਕੇਸ਼ਨ ਪ੍ਰੋਵਾਈਡਰਸ ਨੇ ਕਾਫੀ, ਉਹਨਾਂ ਨਾਲ, ਉਹ ਇਹ ਕਹਿੰਦੇ ਨੇ ਕਿ ਜੀ ਸਾਡਾ ਫੋਕਸ ਹੁਣ ਇਦਾਂ ਦੇ ਕੋਰਸ ਡਿਵੈਲਪ ਕਰਨ ਦਾ ਜਿਹਦੇ 'ਚ ਲੋਕਾਂ ਦੀ ਘੱਟੋ ਘੱਟ ਅੰਡਰਗ੍ਰੈਡ ਲੈਵਲ ਤੇ ਵੀ ਲੋਕਾਂ ਦੀ ਪੀਆਰ ਸੁਖਾਲੀ ਹੋਵੇ। ਤੇ ਇਹੋ ਜਿਹੇ ਕਈ ਕੋਰਸ ਆਪਸ਼ਨ ਹੁਣ ਮਾਰਕੀਟ 'ਚ ਅਵੇਲੇਬਲ ਵੀ ਹੈਗੇ ਨੇ। ਤਾਂ ਜੇ ਤੁਸੀਂ ਇਹ ਸੋਚਦੇ ਆ ਕਿ ਨਿਊਜ਼ੀਲੈਂਡ ਨੂੰ ਆਉਣਾ ਇੱਥੇ, ਉਹ ਪੁਰਾਣੇ ਦਿਨ ਜਦੋਂ ਅਸੀਂ ਆਏ ਸੀ ਇਸ ਕੰਟਰੀ 'ਚ 2007-8 ਦੀਆਂ ਗੱਲਾਂ ਨੇ, ਕਿ ਸਟੱਡੀ ਵੀਜ਼ਾ ਹੀ ਇੱਕ ਬੈਸਟ ਆਪਸ਼ਨ ਆ। ਹੁਣ ਇੱਥੇ ਵਰਕ ਵਾਲੀ ਝਾਕ ਉਹ ਨਾ ਰੱਖੋ, ਕੰਮ ਵੀ ਮਿਲਣਾ। ਉਹ 2026 ਤੋਂ ਬਾਅਦ ਇੱਥੇ ਹਾਲਾਤ ਜਿਹੜੇ, ਬਾਅਦ ਨਹੀਂ, 2026 ਦੇ ਅਰਾਊਂਡ ਇਹ ਹਾਲਾਤ ਸੁਧਰਨਗੇ ਇਸ ਕੰਟਰੀ ਦੇ ਵਿੱਚ, ਨੋ ਡਾਊਟ, ਹਨਾ।
ਕਿਉਂਕਿ ਐਕਰੈਡਿਟ EMPLOYER ਵਾਲੇ ਬਹੁਤ ਸਾਰੇ ਸਾਡੇ ਭੈਣ ਭਰਾ ਜਿਨ੍ਹਾਂ ਦੇ 3-3 ਸਾਲ ਦੇ ਵੀਜ਼ੇ ਉਦੋਂ ਖਤਮ ਹੋ ਜਾਣੇ ਆ। ਤੇ ਉਹਨਾਂ ਨੇ
ਉਹਨਾਂ ਕੋਲੇ ਸਟੈਂਡ ਡਾਊਨ ਦਾ ਜਿਹੜਾ ਉਹਨਾਂ ਨੇ ਰੌਲਾ ਪਾਇਆ ਹੋਇਆ ਵੀ ਸਟੈਂਡ ਡਾਊਨ ਲਾਉਣਾ ਹੀ ਉਹਨਾਂ ਨੇ, ਜੋ ਅੱਜ ਦਾ ਰੂਲ ਕਹਿੰਦਾ, ਮੇਰੀ ਉਮੀਦ ਆ ਵੀ ਉਹਦੇ ਨੇੜੇ ਤੇੜੇ ਜਾ ਕੇ ਕੋਈ ਨਾ ਕੋਈ ਐਕਸੈਪਸ਼ਨ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ, ਕਿਉਂਕਿ ਜੇ ਇੱਕ ਬਹੁਤ ਵੱਡੇ ਪੱਧਰ ਤੇ ਮਾਈਗ੍ਰੈਂਟ ਲੇਬਰ ਨੂੰ ਤੁਸੀਂ ਇਕਨੋਮੀ ਚੋਂ ਕੱਢਣ ਦੀ ਕੋਸ਼ਿਸ਼ ਕਰੋਗੇ, ਹਨਾ, ਤਾਂ ਹੁੰਦਾ ਕੀ ਆ ਕਿ ਬਿਜ਼ਨਸ, ਜਿਹੜੀ ਬਿਜ਼ਨਸ ਕਮਿਊਨਿਟੀ ਆ, ਉਹ ਇਕੱਠੇ ਹੋ ਕੇ ਰੈਲੀ ਕਰਦੇ ਨੇ, ਰੌਲਾ ਪਾਉਂਦੇ ਨੇ, ਹਨਾ।
ਜੀ।
ਤਾਂ ਗਵਰਨਮੈਂਟ ਨੂੰ ਫਿਰ ਮਜਬੂਰ ਕਰ ਦਿੰਦੇ ਨੇ ਕਿਸੇ ਤਰ੍ਹਾਂ ਦੀ ਐਕਸੈਪਸ਼ਨ ਦੇਣ ਲਈ, ਹਨਾ। ਪਰ ਅਸੀਂ ਉੱਤੇ ਨਹੀਂ ਬੈਠਣਾ। ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਕਿ ਅਸੀਂ ਅਪਸਕਿਲ ਕਰਕੇ ਆਪਣੀ ਪੀਆਰ ਦੀ ਐਲੀਜੀਬਿਲਟੀ ਕਿਵੇਂ ਬਣਾਈਏ।
ਇੰਦਰ ਜੀ, ਮੈਂ ਇੱਕ ਚੀਜ਼ ਹੋਰ ਜਾਣਨੀ ਚਾਹੂੰਗਾ, 18 ਅਗਸਤ ਤੋਂ ਕਹਿੰਦੇ ਰੂਲ ਵੀ ਕਾਫੀ ਚੇਂਜ ਹੋਏ ਆ।
ਹਾਂਜੀ, 18 ਅਗਸਤ ਤੋਂ ਇੱਕ ਤਾਂ ਜੀ ਮੀਡੀਅਨ ਵੇਜ ਉੱਪਰ ਚਲ ਗਿਆ।
ਜੀ।
33 ਡਾਲਰ ਤੇ 56 ਸੈਂਟ, ਚਾਹੇ ਤੁਸੀਂ ਸੈਕਟਰ ਐਗਰੀਮੈਂਟ ਦੇ ਥੱਲੇ ਕਵਰ ਹੋ, ਜੇ ਟਰੱਕ ਡਰਾਈਵਰ ਦੀ ਆਪਾਂ ਗੱਲ ਕਰੀਏ, ਤੇ ਜਾਂ ਤੁਸੀਂ ਸਕਿਲਡ ਮਾਈਗ੍ਰੈਂਟ ਕੈਟਾਗਰੀ 'ਚ ਪੀਆਰ ਪਾਉਣੀ ਆ, ਹਨਾ, ਤਾਂ ਉਹ ਤੁਹਾਨੂੰ ਮਿਨੀਮਮ ਜਿਹੜਾ ਉਹ 33 ਡਾਲਰ ਤੇ 56 ਸੈਂਟ ਜਿਹੜਾ ਉਹ ਅਰਨ ਕਰਨਾ ਪੈਣਾ। ਕਈ ਰੋਲ ਇਹੋ ਜਿਹੇ ਆ ਵੀ ਜਿਹੜੇ ਤੁਸੀਂ ਇਹਦੇ 'ਚ ਦੇਖੋਗੇ, ਆਪਣਾ ਸਿਵਲ ਇੰਡਸਟਰੀ ਦੇ ਵਿੱਚ ਜਿਵੇਂ ਕ੍ਰੇਨ ਆਪਰੇਟਰਸ ਹੋ ਗਏ ਜਾਂ ਇਹਨਾਂ ਦੇ ਵੇਜ ਰੇਟ ਵੀ ਇਫੈਕਟ ਹੋਏ ਆ, ਕਿਉਂਕਿ ਮੀਡੀਅਨ ਵੇਜ ਉੱਪਰ ਗਿਆ। ਉਹ ਪ੍ਰੋਪੋਰਸ਼ਨੇਟਲੀ ਉਸ ਹਿਸਾਬ ਨਾਲ ਉੱਪਰ ਥੱਲੇ ਹੁੰਦੇ ਆ, ਜਿੰਨਾ ਮੀਡੀਅਨ ਵੇਜ ਉੱਪਰ ਥੱਲੇ ਜਾਂਦਾ। ਇਹਦਾ ਤਾਂ ਹੱਲ ਇਹ ਆ ਜੀ, ਸਰਕਾਰ ਕੱਲ੍ਹ ਨੂੰ ਮੀਡੀਅਨ ਵੇਜ ਦੇ ਕਨਸੈਪਟ ਨੂੰ ਰੈਜ਼ੀਡੈਂਸ ਚੋਂ ਵੀ ਖਤਮ ਕਰੂਗੀ ਨਾ ਜਦੋਂ, ਤੇ ਉਦੋਂ ਹੀ ਜਿਹੜਾ ਲੋਕਾਂ ਨੂੰ ਸੁੱਖ ਦਾ ਸਾਹ ਥੋੜ੍ਹਾ ਜਿਹਾ ਆਉਣਾ। ਨਹੀਂ ਤਾਂ ਆਏ ਸਾਲ ਜਿਹੜਾ ਇਹ ਰੇਟ ਨੂੰ ਉੱਪਰ ਕਰੀ ਜਾਣਗੇ ਤਾਂ ਨਿਊਜ਼ੀਲੈਂਡ ਦੇ ਵਿੱਚ ਪੀਆਰ ਲੈਣੀ ਹੋਰ ਤੋਂ ਹੋਰ ਹਾਰਡ ਹੁੰਦੀ ਜਾਣੀ।
ਆਉਣ ਵਾਲੇ ਟਾਈਮ 'ਚ ਹੋਰ ਹਾਰਡ ਹੁੰਦੀ ਜਾਊਗੀ।
ਹਾਂਜੀ, ਤੇ ਇਹ ਗੱਲ ਨਾ ਅਸੀਂ ਪਿਛਲੇ ਮਤਲਬ 4-5 ਸਾਲ ਤੋਂ ਡਾਇਰੈਕਟਲੀ ਇਨਡਾਇਰੈਕਟਲੀ ਥਰੂ ਸਬਮਿਸ਼ਨ ਕਹਿੰਦੇ ਆ ਰਹੇ ਹਾਂ, ਚਾਹੇ ਉਹ ਲੇਬਰ ਦੀ ਸਰਕਾਰ ਹੋਵੇ, ਉਦੋਂ ਜਿਹੜੇ ਪਾਲਿਸੀ ਮੇਕਰ ਸੀ ਉਹਨਾਂ ਨੂੰ, ਜਿਹੜੀ ਨੈਸ਼ਨਲ ਆ ਉਹਨਾਂ ਦੇ ਪਾਲਿਸੀ ਮੇਕਰ ਨੂੰ। ਇਹ ਜਿੰਨਾ ਚਿਰ ਰੈਜ਼ੀਡੈਂਸ ਦੀ ਐਲੀਜੀਬਿਲਟੀ ਵੇਜ ਦੀ ਰਿਕੁਆਇਰਮੈਂਟ ਨਾਲ ਟਾਈਡ ਅਪ ਆ, ਓਨਾ ਚਿਰ ਨਿਊਜ਼ੀਲੈਂਡ ਦੇ ਵਿੱਚ ਸੌਖੀ ਪੀਆਰ ਹੋ ਨਹੀਂ ਸਕਦੀ। ਇਹ ਗੱਲ ਬੜੀ ਅਸੀਂ ਵੱਡੇ ਪੱਧਰ ਤੇ ਵੀ ਚੱਕੀ ਆ, ਐਜ਼ ਅ ਕਮਿਊਨਿਟੀ ਵੀ ਸਾਨੂੰ ਚੱਕਣੀ ਚਾਹੀਦੀ ਆ ਕਿ ਮੀਡੀਅਨ ਵੇਜ ਜੇ ਤੁਸੀਂ ਵਰਕ ਵੀਜ਼ੇ 'ਚ ਖਤਮ ਕੀਤਾ ਤਾਂ ਉਹਨੂੰ ਰੈਜ਼ੀਡੈਂਸ 'ਚ ਵੀ ਖਤਮ ਕਰੋ, ਕਿਉਂਕਿ ਆਉਣ ਵਾਲੇ ਟਾਈਮ 'ਚ ਨਿਊਜ਼ੀਲੈਂਡ ਨੂੰ ਬਹੁਤ ਲੋੜ ਆ ਮਾਈਗ੍ਰੈਂਟਸ ਦੀ 2026 ਦੇ ਵਿੱਚ।
ਜੀ।
ਜੇ ਇਹ ਕੰਟਰੀ ਨੂੰ ਸੀਰੀਅਸਲੀ ਗਰੋ ਕਰਨਾ ਚਾਹੁੰਦੇ ਆ, ਇੱਥੇ ਦੀ ਇਕਨੋਮੀ ਨੂੰ।
ਤੇ ਨਹੀਂ ਤਾਂ ਫਿਰ ਆਸਟ੍ਰੇਲੀਆ ਨੇ ਦਰਵਾਜ਼ੇ ਖੋਲ੍ਹੇ ਹੋਏ ਆ ਜੀ, ਧੜਾ ਧੜ ਜਹਾਜ਼ਾਂ ਦੇ ਜਹਾਜ਼ ਭਰ ਕੇ ਨਿਊਜ਼ੀਲੈਂਡ ਤੋਂ ਜਿਹੜੇ ਆਊਟ ਆ ਉਹ ਹੋ ਰਹੇ ਆ। ਸੋ ਹਾਲਾਤ ਕੋਈ ਬਹੁਤੇ ਕਹਿੰਦੇ ਆਸਟ੍ਰੇਲੀਆ ਦੇ ਵੀ ਚੰਗੇ ਨਹੀਂ ਆ, ਖਬਰਾਂ ਆਸਟ੍ਰੇਲੀਆ ਤੋਂ ਵੀ ਇਹੀ ਆ ਰਹੀਆਂ, ਜਿਹੜੇ ਉੱਥੇ ਪੁਰਾਣੇ ਹੋ ਗਏ ਉਹ ਗਾਹਾਂ ਆਸਟ੍ਰੇਲੀਆ ਤੋਂ ਪਤਾ ਨਹੀਂ ਕਿੱਧਰ ਨੂੰ ਹੋਰ ਜਾ ਰਹੇ ਆ। ਤੇ ਆਸਟ੍ਰੇਲੀਆ ਦੀ ਵੀ ਮੈਂ ਇੱਕ ਦਿਨ ਖਬਰ ਦੇਖ ਰਿਹਾ ਸੀ, ਕਹਿੰਦੇ ਜੀ ਇੰਨੇ ਬੰਦੇ ਆਸਟ੍ਰੇਲੀਆ ਛੱਡ ਕੇ ਕਿਸੇ ਹੋਰ ਕੰਟਰੀ 'ਚ ਮੂਵ ਹੋ ਗਏ। ਤੇ ਹਾਲਾਤ ਸਾਰੇ ਪਾਸੇ ਵਰਲਡ ਵਾਈਡ ਹੀ ਜੇ ਗੱਲ ਕਰੀਏ ਤਾਂ ਇਸ ਟਾਈਮ ਕੋਈ ਸੁਖਾਲੇ ਨਹੀਂ ਆ। ਮੇਰੀ ਨਾ ਇੰਡੀਆ ਗੱਲ ਹੋ ਰਹੀ ਸੀ ਆਪਣੇ ਇੱਕ ਮਿੱਤਰ ਦੇ ਨਾਲ, ਉਹ ਵੀ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹ ਕਹਿੰਦੇ ਜੀ ਨਿਊਜ਼ੀਲੈਂਡ ਦਾ ਜੇ ਹੁਣ ਕਿਸੇ ਸਟੂਡੈਂਟ ਨੂੰ ਕਹਿੰਦੇ ਵੀ ਆ ਨਾ, ਤੇ ਕਹਿੰਦੇ ਉਹ ਪਹਿਲਾਂ ਪੁੱਛਦਾ ਵੀ ਉੱਥੇ ਕੰਮ ਮਿਲ ਜਾਊਗਾ?
ਹਾਂਜੀ।
ਤੇ ਕਹਿੰਦੇ ਖਾਸ ਤੌਰ ਤੇ ਇਸ ਟਾਈਮ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹਾਲਾਤ ਇਹ ਆ ਕਿ ਨਿਊਜ਼ੀਲੈਂਡ ਦੇ ਜੇਕਰ ਸਟੂਡੈਂਟ ਵੀਜ਼ੇ ਦੀ ਵੀ ਗੱਲ ਕਰੀਏ ਤਾਂ ਇਸ ਟਾਈਮ ਸਟੂਡੈਂਟ ਵੀਜ਼ਾ ਕਾਫੀ ਘਟਿਆ ਹੋਇਆ।
ਨਹੀਂ ਜੀ, ਸਟੂਡੈਂਟ ਵੀਜ਼ਾ ਮੈਂ ਕਹੂੰਗਾ ਠੀਕ ਆ। ਜੇ ਮੇਰੀ ਆਪਣਾ ਸਾਡਾ ਐਕਸਪੀਰੀਅੰਸ ਕੋਈ ਇਦਾਂ ਨਹੀਂ ਨਿਊਜ਼ੀਲੈਂਡ ਦੇ ਵਿੱਚ ਸਮਾਂ, ਮੈਂ ਇਸ ਬਾਰੇ ਗੱਲ ਵੀ ਕਰਨੀ ਸੀ ਕਿ ਇਹਨਾਂ ਨੇ ਏਮ ਕੀਤਾ ਹੈ 2033 ਚ, I think ਇਸ ਟਾਈਮ ਇੰਡਸਟਰੀ ਕੁਝ ਕਰ ਰਹੀ ਆ ਅਰਾਊਂਡ 3.6 ਬਿਲੀਅਨ ਡਾਲਰ ਓਵਰਆਲ ਐਕਸਪੋਰਟ ਰੈਵਨਿਊ ਜਿਹੜਾ ਜਿਹਨੂੰ ਆਪਾਂ ਕਹਿੰਦੇ ਜਨਰੇਟ ਕਰਦੀ ਹੈ, ਉਹਨੂੰ ਡਬਲ ਕਰਨ ਦੀਆਂ ਗੱਲਾਂ ਹੋ ਰਹੀਆਂ ਵੀ ਉਹਨੂੰ 7.2 7.3 ਤੱਕ ਲੈ ਕੇ ਜਾਣਾ ਨੇ 2033 ਤੱਕ।
ਬਿਜ਼ਨਸ ਬਹੁਤ ਵੱਡਾ।
ਹਾਂਜੀ, ਤੇ ਉਹਦੇ ਨਾਲ ਇਕਨੋਮੀ ਤੁਰਦੀ ਹੈ ਜੀ ਕੰਟਰੀ ਦੀ, ਜਿਹੜੀ ਸੱਚਾਈ ਆ, ਮੁਲਕ 'ਚ ਪੈਸਾ ਆਉਂਦਾ ਹਨਾ। ਤੇ ਪਰ ਇਹਨਾਂ ਦਾ ਫੋਕਸ ਇਹ ਆ ਵੀ ਕੋਰਸ ਉਹ ਕਰਨ ਆਓ ਤੁਸੀਂ ਜਿਹੜੇ ਘੱਟੋ ਘੱਟ ਅੰਡਰਗ੍ਰੈਡ ਲੈਵਲ ਤੇ ਨੇ ਜਾਂ ਗ੍ਰੀਨ ਲਿਸਟ 'ਚ ਨੇ। ਤੁਸੀਂ ਇਹ ਦੇਖਿਆ ਹੋਊਗਾ, ਸਾਡੀ ਮੀਟਿੰਗਸ ਹੁੰਦੀਆਂ ਨੇ ਜਿਹੜੇ ਇੱਥੇ ਐਜੂਕੇਸ਼ਨ ਪ੍ਰੋਵਾਈਡਰਸ ਨੇ ਕਾਫੀ, ਉਹਨਾਂ ਨਾਲ, ਉਹ ਇਹ ਕਹਿੰਦੇ ਨੇ ਕਿ ਜੀ ਸਾਡਾ ਫੋਕਸ ਹੁਣ ਇਦਾਂ ਦੇ ਕੋਰਸ ਡਿਵੈਲਪ ਕਰਨ ਦਾ ਜਿਹਦੇ 'ਚ ਲੋਕਾਂ ਦੀ ਘੱਟੋ ਘੱਟ ਅੰਡਰਗ੍ਰੈਡ ਲੈਵਲ ਤੇ ਵੀ ਲੋਕਾਂ ਦੀ ਪੀਆਰ ਸੁਖਾਲੀ ਹੋਵੇ। ਤੇ ਇਹੋ ਜਿਹੇ ਕਈ ਕੋਰਸ ਆਪਸ਼ਨ ਹੁਣ ਮਾਰਕੀਟ 'ਚ ਅਵੇਲੇਬਲ ਵੀ ਹੈਗੇ ਨੇ। ਤਾਂ ਜੇ ਤੁਸੀਂ ਇਹ ਸੋਚਦੇ ਆ ਕਿ ਨਿਊਜ਼ੀਲੈਂਡ ਨੂੰ ਆਉਣਾ ਇੱਥੇ, ਉਹ ਪੁਰਾਣੇ ਦਿਨ ਜਦੋਂ ਅਸੀਂ ਆਏ ਸੀ ਇਸ ਕੰਟਰੀ 'ਚ 2007-8 ਦੀਆਂ ਗੱਲਾਂ ਨੇ ਕਿ ਸਟੱਡੀ ਵੀਜ਼ਾ ਹੀ ਇੱਕ ਬੈਸਟ ਆਪਸ਼ਨ ਆ। ਹੁਣ ਜਿੱਥੇ ਵਰਕ ਵਾਲੀ ਝਾਕ ਉਹ ਨਾ ਰੱਖੋ, ਕੰਮ ਵੀ ਮਿਲਣਾ। ਉਹ 2026 ਤੋਂ ਬਾਅਦ ਇੱਥੇ ਹਾਲਾਤ ਜਿਹੜੇ, ਬਾਅਦ ਨਹੀਂ, 2026 ਦੇ ਅਰਾਊਂਡ ਇਹ ਹਾਲਾਤ ਸੁਧਰਨਗੇ ਇਸ ਕੰਟਰੀ ਦੇ ਵਿੱਚ, ਨੋ ਡਾਊਟ, ਹਨਾ।
ਕਿਉਂਕਿ ਐਕਰੈਡਿਟਡ EMPLOYER ਵਾਲੇ ਬਹੁਤ ਸਾਰੇ ਸਾਡੇ ਭੈਣ ਭਰਾ ਜਿਨ੍ਹਾਂ ਦੇ 3-3 ਸਾਲ ਦੇ ਵੀਜ਼ੇ ਉਦੋਂ ਖਤਮ ਹੋ ਜਾਣੇ ਆ। ਤੇ ਉਹਨਾਂ ਨੇ
ਉਹਨਾਂ ਕੋਲੇ ਸਟੈਂਡ ਡਾਊਨ ਦਾ ਜਿਹੜਾ ਉਹਨਾਂ ਨੇ ਰੌਲਾ ਪਾਇਆ ਹੋਇਆ ਵੀ ਸਟੈਂਡ ਡਾਊਨ ਲਾਉਣਾ ਹੀ ਉਹਨਾਂ ਨੇ, ਜੋ ਅੱਜ ਦਾ ਰੂਲ ਕਹਿੰਦਾ, ਮੇਰੀ ਉਮੀਦ ਆ ਵੀ ਉਹਦੇ ਨੇੜੇ ਤੇੜੇ ਜਾ ਕੇ ਕੋਈ ਨਾ ਕੋਈ ਐਕਸੈਪਸ਼ਨ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ, ਕਿਉਂਕਿ ਜੇ ਇੱਕ ਬਹੁਤ ਵੱਡੇ ਪੱਧਰ ਤੇ ਮਾਈਗ੍ਰੈਂਟ ਲੇਬਰ ਨੂੰ ਤੁਸੀਂ ਇਕਨੋਮੀ ਚੋਂ ਕੱਢਣ ਦੀ ਕੋਸ਼ਿਸ਼ ਕਰੋਗੇ, ਹਨਾ, ਤਾਂ ਹੁੰਦਾ ਕੀ ਆ ਕਿ ਬਿਜ਼ਨਸ, ਜਿਹੜੀ ਬਿਜ਼ਨਸ ਕਮਿਊਨਿਟੀ ਆ, ਉਹ ਇਕੱਠੇ ਹੋ ਕੇ ਰੈਲੀ ਕਰਦੇ ਨੇ, ਰੌਲਾ ਪਾਉਂਦੇ ਨੇ, ਹਨਾ। ਤਾਂ ਗਵਰਨਮੈਂਟ ਨੂੰ ਫਿਰ ਮਜਬੂਰ ਕਰ ਦਿੰਦੇ ਨੇ ਕਿਸੇ ਤਰ੍ਹਾਂ ਦੀ ਐਕਸੈਪਸ਼ਨ ਦੇਣ ਲਈ, ਹਨਾ। ਪਰ ਅਸੀਂ ਉੱਤੇ ਨਹੀਂ ਬੈਠਣਾ। ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਕਿ ਅਸੀਂ ਅਪਸਕਿਲ ਕਰਕੇ ਆਪਣੀ ਪੀਆਰ ਦੀ ਐਲੀਜੀਬਿਲਟੀ ਕਿਵੇਂ ਬਣਾਈਏ।
ਇੰਦਰ ਜੀ, ਮੈਂ ਇੱਕ ਚੀਜ਼ ਹੋਰ ਜਾਣਨੀ ਚਾਹੂੰਗਾ, 18 ਅਗਸਤ ਤੋਂ ਕਹਿੰਦੇ ਰੂਲ ਵੀ ਕਾਫੀ ਚੇਂਜ ਹੋਏ ਆ।
ਹਾਂਜੀ, 18 ਅਗਸਤ ਤੋਂ ਇੱਕ ਤਾਂ ਜੀ ਮੀਡੀਅਨ ਵੇਜ ਉੱਪਰ ਚਲ ਗਿਆ। $33 ਤੇ 56 ਸੈਂਟ, ਚਾਹੇ ਤੁਸੀਂ ਸੈਕਟਰ ਐਗਰੀਮੈਂਟ ਦੇ ਥੱਲੇ ਕਵਰ ਹੋ, ਜੇ ਟਰੱਕ ਡਰਾਈਵਰ ਦੀ ਆਪਾਂ ਗੱਲ ਕਰੀਏ ਤੇ ਜਾਂ ਤੁਸੀਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਚ ਪੀਆਰ ਪਾਉਣੀ ਆ, ਹਨਾ, ਤਾਂ ਉਹ ਤੁਹਾਨੂੰ ਮਿਨੀਮਮ ਜਿਹੜਾ ਉਹ $33 ਤੇ 56 ਸੈਂਟ ਜਿਹੜਾ ਉਹ ਅਰਨ ਕਰਨਾ ਪੈਣਾ। ਕਈ ਰੋਲ ਇਹੋ ਜਿਹੇ ਆ ਵੀ ਜਿਹੜੇ ਤੁਸੀਂ ਇਹਦੇ 'ਚ ਦੇਖੋਗੇ ਆਪਣਾ ਸਿਵਲ ਇੰਡਸਟਰੀ ਦੇ ਵਿੱਚ, ਜਿਵੇਂ ਕ੍ਰੇਨ ਆਪਰੇਟਰਸ ਹੋ ਗਏ ਜਾਂ ਇਹਨਾਂ ਦੇ ਵੇਜ ਰੇਟ ਵੀ ਇਫੈਕਟ ਹੋਏ ਆ।
ਕਿਉਂਕਿ ਮੀਡੀਅਨ ਵੇਜ ਉੱਪਰ ਗਿਆ, ਉਹ ਪ੍ਰੋਪੋਰਸ਼ਨੇਟਲੀ ਉਸ ਹਿਸਾਬ ਨਾਲ ਉੱਪਰ ਥੱਲੇ ਹੁੰਦੇ ਆ ਜਿੰਨਾ ਮੀਡੀਅਨ ਵੇਜ ਉੱਪਰ ਥੱਲੇ ਜਾਂਦਾ। ਇਹਦਾ ਤਾਂ ਹੱਲ ਇਹ ਆ ਜੀ, ਸਰਕਾਰ ਕੱਲ੍ਹ ਨੂੰ ਮੀਡੀਅਨ ਵੇਜ ਦੇ ਕਨਸੈਪਟ ਨੂੰ ਰੈਜ਼ੀਡੈਂਸ ਚੋਂ ਵੀ ਖਤਮ ਕਰੂਗੀ ਨਾ ਜਦੋਂ, ਤੇ ਉਦੋਂ ਹੀ ਜਿਹੜਾ ਲੋਕਾਂ ਨੂੰ ਸੁੱਖ ਦਾ ਸਾਹ ਥੋੜ੍ਹਾ ਜਿਹਾ ਆਉਣਾ। ਨਹੀਂ ਤਾਂ ਆਏ ਸਾਲ ਜਿਹੜਾ ਇਹ ਰੇਟ ਨੂੰ ਉੱਪਰ ਕਰੀ ਜਾਣਗੇ ਤਾਂ ਨਿਊਜ਼ੀਲੈਂਡ ਦੇ ਵਿੱਚ ਪੀਆਰ ਲੈਣੀ ਹੋਰ ਤੋਂ ਹੋਰ ਹਾਰਡ ਹੁੰਦੀ ਜਾਣੀ।
ਆਉਣ ਵਾਲੇ ਟਾਈਮ 'ਚ ਹੋਰ ਹਾਰਡ ਹੁੰਦੀ ਜਾਊਗੀ।
ਹਾਂਜੀ, ਤੇ ਇਹ ਗੱਲ ਨਾ ਅਸੀਂ ਪਿਛਲੇ ਮਤਲਬ 4-5 ਸਾਲ ਤੋਂ ਡਾਇਰੈਕਟਲੀ ਇਨਡਾਇਰੈਕਟਲੀ ਥਰੂ ਸਬਮਿਸ਼ਨ ਕਹਿੰਦੇ ਆ ਰਹੇ ਹਾਂ, ਚਾਹੇ ਉਹ ਲੇਬਰ ਦੀ ਸਰਕਾਰ ਹੋਵੇ ਉਦੋਂ ਜਿਹੜੇ ਪਾਲਿਸੀ ਮੇਕਰ ਸੀ ਉਹਨਾਂ ਨੂੰ, ਜਿਹੜੀ ਨੈਸ਼ਨਲ ਆ ਉਹਨਾਂ ਦੇ ਪਾਲਿਸੀ ਮੇਕਰ ਨੂੰ। ਇਹ ਜਿੰਨਾ ਚਿਰ ਰੈਜ਼ੀਡੈਂਸ ਦੀ ਐਲੀਜੀਬਿਲਟੀ ਵੇਜ ਦੀ ਰਿਕੁਆਇਰਮੈਂਟ ਨਾਲ ਟਾਈਡ ਅਪ ਆ, ਓਨਾ ਚਿਰ ਨਿਊਜ਼ੀਲੈਂਡ ਦੇ ਵਿੱਚ ਸੌਖੀ ਪੀਆਰ ਹੋ ਨਹੀਂ ਸਕਦੀ। ਇਹ ਗੱਲ ਬੜੀ ਅਸੀਂ ਵੱਡੇ ਪੱਧਰ ਤੇ ਵੀ ਚੱਕੀ ਆ, ਐਜ਼ ਅ ਕਮਿਊਨਿਟੀ ਵੀ ਸਾਨੂੰ ਚੱਕਣੀ ਚਾਹੀਦੀ ਆ ਕਿ ਮੀਡੀਅਨ ਵੇਜ ਜੇ ਤੁਸੀਂ ਵਰਕ ਵੀਜ਼ੇ 'ਚ ਖਤਮ ਕੀਤਾ ਤਾਂ ਉਹਨੂੰ ਰੈਜ਼ੀਡੈਂਸ 'ਚ ਵੀ ਖਤਮ ਕਰੋ, ਕਿਉਂਕਿ ਆਉਣ ਵਾਲੇ ਟਾਈਮ 'ਚ ਨਿਊਜ਼ੀਲੈਂਡ ਨੂੰ ਬਹੁਤ ਲੋੜ ਆ ਮਾਈਗ੍ਰੈਂਟਸ ਦੀ 2026 ਦੇ ਵਿੱਚ। ਜੇ ਇਹ ਕੰਟਰੀ ਨੂੰ ਸੀਰੀਅਸਲੀ ਗਰੋ ਕਰਨਾ ਚਾਹੁੰਦੇ ਆ, ਇੱਥੇ ਦੀ ਇਕਨੋਮੀ ਨੂੰ।
ਤੇ ਨਹੀਂ ਤਾਂ ਫਿਰ ਆਸਟ੍ਰੇਲੀਆ ਨੇ ਦਰਵਾਜ਼ੇ ਖੋਲ੍ਹੇ ਹੋਏ ਆ ਜੀ, ਧੜਾ ਧੜ ਜਹਾਜ਼ਾਂ ਦੇ ਜਹਾਜ਼ ਭਰ ਕੇ ਨਿਊਜ਼ੀਲੈਂਡ ਤੋਂ ਜਿਹੜੇ ਆਊਟ ਆ ਉਹ ਹੋ ਰਹੇ ਆ। ਸੋ ਹਾਲਾਤ ਕੋਈ ਬਹੁਤੇ ਕਹਿੰਦੇ ਆਸਟ੍ਰੇਲੀਆ ਦੇ ਵੀ ਚੰਗੇ ਨਹੀਂ ਆ, ਖਬਰਾਂ ਆਸਟ੍ਰੇਲੀਆ ਤੋਂ ਵੀ ਇਹੀ ਆ ਰਹੀਆਂ, ਜਿਹੜੇ ਉੱਥੇ ਪੁਰਾਣੇ ਹੋ ਗਏ ਉਹ ਗਾਹਾਂ ਆਸਟ੍ਰੇਲੀਆ ਤੋਂ ਪਤਾ ਨਹੀਂ ਕਿੱਧਰ ਨੂੰ ਹੋਰ ਜਾ ਰਹੇ ਆ। ਤੇ ਆਸਟ੍ਰੇਲੀਆ ਦੀ ਵੀ ਮੈਂ ਇੱਕ ਦਿਨ ਖਬਰ ਦੇਖ ਰਿਹਾ ਸੀ, ਕਹਿੰਦੇ ਜੀ ਇੰਨੇ ਬੰਦੇ ਆਸਟ੍ਰੇਲੀਆ ਛੱਡ ਕੇ ਕਿਸੇ ਹੋਰ ਕੰਟਰੀ 'ਚ ਮੂਵ ਹੋ ਗਏ। ਤੇ ਹਾਲਾਤ ਸਾਰੇ ਪਾਸੇ ਵਰਲਡ ਵਾਈਡ ਹੀ ਜੇ ਗੱਲ ਕਰੀਏ ਤਾਂ ਇਸ ਟਾਈਮ ਕੋਈ ਸੁਖਾਲੇ ਨਹੀਂ ਆ। ਮੇਰੀ ਨਾ ਇੰਡੀਆ ਗੱਲ ਹੋ ਰਹੀ ਸੀ ਆਪਣੇ ਇੱਕ ਮਿੱਤਰ ਦੇ ਨਾਲ, ਉਹ ਵੀ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹ ਕਹਿੰਦੇ ਜੀ ਨਿਊਜ਼ੀਲੈਂਡ ਦਾ ਜੇ ਹੁਣ ਕਿਸੇ ਸਟੂਡੈਂਟ ਨੂੰ ਕਹਿੰਦੇ ਵੀ ਆ ਨਾ, ਤੇ ਕਹਿੰਦੇ ਉਹ ਪਹਿਲਾਂ ਪੁੱਛਦਾ ਵੀ ਉੱਥੇ ਕੰਮ ਮਿਲ ਜਾਊਗਾ? ਤੇ ਕਹਿੰਦੇ ਖਾਸ ਤੌਰ ਤੇ ਇਸ ਟਾਈਮ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹਾਲਾਤ ਇਹ ਆ ਕਿ ਨਿਊਜ਼ੀਲੈਂਡ ਦੇ ਜੇਕਰ ਸਟੂਡੈਂਟ ਵੀਜ਼ੇ ਦੀ ਵੀ ਗੱਲ ਕਰੀਏ ਤਾਂ ਇਸ ਟਾਈਮ ਸਟੂਡੈਂਟ ਵੀਜ਼ਾ ਕਾਫੀ ਘਟਿਆ ਹੋਇਆ।
ਨਹੀਂ ਜੀ, ਸਟੂਡੈਂਟ ਵੀਜ਼ਾ ਮੈਂ ਕਹੂੰਗਾ ਠੀਕ ਆ। ਜੇ ਮੇਰੀ ਆਪਣਾ ਸਾਡਾ ਐਕਸਪੀਰੀਅੰਸ ਕੋਈ ਇਦਾਂ ਨਹੀਂ ਨਿਊਜ਼ੀਲੈਂਡ ਦੇ ਵਿੱਚ ਸਮਾਂ, ਮੈਂ ਇਸ ਬਾਰੇ ਗੱਲ ਵੀ ਕਰਨੀ ਸੀ ਕਿ ਇਹਨਾਂ ਨੇ ਏਮ ਕੀਤਾ ਹੈ 2033 ਚ, I think ਇਸ ਟਾਈਮ ਇੰਡਸਟਰੀ ਕੁਝ ਕਰ ਰਹੀ ਆ ਅਰਾਊਂਡ 3.6 ਬਿਲੀਅਨ ਡਾਲਰ ਓਵਰਆਲ ਐਕਸਪੋਰਟ ਰੈਵਨਿਊ ਜਿਹੜਾ ਜਿਹਨੂੰ ਆਪਾਂ ਕਹਿੰਦੇ ਜਨਰੇਟ ਕਰਦੀ ਹੈ, ਉਹਨੂੰ ਡਬਲ ਕਰਨ ਦੀਆਂ ਗੱਲਾਂ ਹੋ ਰਹੀਆਂ ਵੀ ਉਹਨੂੰ 7.2 7.3 ਤੱਕ ਲੈ ਕੇ ਜਾਣਾ ਨੇ 2033 ਤੱਕ।
ਬਿਜ਼ਨਸ ਬਹੁਤ ਵੱਡਾ।
ਹਾਂਜੀ, ਤੇ ਉਹਦੇ ਨਾਲ ਇਕਨੋਮੀ ਤੁਰਦੀ ਹੈ ਜੀ ਕੰਟਰੀ ਦੀ, ਜਿਹੜੀ ਸੱਚਾਈ ਆ, ਮੁਲਕ 'ਚ ਪੈਸਾ ਆਉਂਦਾ ਹਨਾ। ਤੇ ਪਰ ਇਹਨਾਂ ਦਾ ਫੋਕਸ ਇਹ ਆ ਵੀ ਕੋਰਸ ਉਹ ਕਰਨ ਆਓ ਤੁਸੀਂ ਜਿਹੜੇ ਘੱਟੋ ਘੱਟ ਅੰਡਰਗ੍ਰੈਡ ਲੈਵਲ ਤੇ ਨੇ ਜਾਂ ਗ੍ਰੀਨ ਲਿਸਟ 'ਚ ਨੇ। ਤੁਸੀਂ ਇਹ ਦੇਖਿਆ ਹੋਊਗਾ ਸਾਡੀ ਮੀਟਿੰਗਸ ਹੁੰਦੀਆਂ ਨੇ ਜਿਹੜੇ ਇੱਥੇ ਐਜੂਕੇਸ਼ਨ ਪ੍ਰੋਵਾਈਡਰਸ ਨੇ ਕਾਫੀ, ਉਹਨਾਂ ਨਾਲ ਉਹ ਇਹ ਕਹਿੰਦੇ ਨੇ ਕਿ ਜੀ ਸਾਡਾ ਫੋਕਸ ਹੁਣ ਇਦਾਂ ਦੇ ਕੋਰਸ ਡਿਵੈਲਪ ਕਰਨ ਦਾ ਜਿਹਦੇ 'ਚ ਲੋਕਾਂ ਦੀ ਘੱਟੋ ਘੱਟ ਅੰਡਰਗ੍ਰੈਡ ਲੈਵਲ ਤੇ ਵੀ ਲੋਕਾਂ ਦੀ ਪੀਆਰ ਸੁਖਾਲੀ ਹੋਵੇ। ਤੇ ਇਹੋ ਜਿਹੇ ਕਈ ਕੋਰਸ ਆਪਸ਼ਨ ਹੁਣ ਮਾਰਕੀਟ 'ਚ ਅਵੇਲੇਬਲ ਵੀ ਹੈਗੇ ਨੇ।
ਤਾਂ ਜੇ ਤੁਸੀਂ ਇਹ ਸੋਚਦੇ ਆ ਕਿ ਨਿਊਜ਼ੀਲੈਂਡ ਨੂੰ ਆਉਣਾ ਇੱਥੇ, ਉਹ ਪੁਰਾਣੇ ਦਿਨ ਜਦੋਂ ਅਸੀਂ ਆਏ ਸੀ ਇਸ ਕੰਟਰੀ 'ਚ, 2007-8 ਦੀਆਂ ਗੱਲਾਂ ਨੇ, ਕਿ ਸਟੱਡੀ ਵੀਜ਼ਾ ਹੀ ਇੱਕ ਬੈਸਟ ਆਪਸ਼ਨ ਆ। ਹੁਣ ਇੱਥੇ ਵਰਕ ਵਾਲੀ ਝਾਕ ਉਹ ਨਾ ਰੱਖੋ, ਕੰਮ ਵੀ ਮਿਲਣਾ। ਉਹ 2026 ਤੋਂ ਬਾਅਦ ਇੱਥੇ ਹਾਲਾਤ ਜਿਹੜੇ, ਬਾਅਦ ਨਹੀਂ, 2026 ਦੇ ਅਰਾਊਂਡ ਇਹ ਹਾਲਾਤ ਸੁਧਰਨਗੇ ਇਸ ਕੰਟਰੀ ਦੇ ਵਿੱਚ, ਨੋ ਡਾਊਟ, ਹਨਾ।
ਕਿਉਂਕਿ ਐਕਰੈਡਿਟਡ EMPLOYER ਵਾਲੇ ਬਹੁਤ ਸਾਰੇ ਸਾਡੇ ਭੈਣ ਭਰਾ ਜਿਨ੍ਹਾਂ ਦੇ 3-3 ਸਾਲ ਦੇ ਵੀਜ਼ੇ ਉਦੋਂ ਖਤਮ ਹੋ ਜਾਣੇ ਆ। ਤੇ ਉਹਨਾਂ ਨੇ
ਉਹਨਾਂ ਕੋਲੇ ਸਟੈਂਡ ਡਾਊਨ ਦਾ ਜਿਹੜਾ ਉਹਨਾਂ ਨੇ ਰੌਲਾ ਪਾਇਆ ਹੋਇਆ ਵੀ ਸਟੈਂਡ ਡਾਊਨ ਲਾਉਣਾ ਹੀ ਉਹਨਾਂ ਨੇ, ਜੋ ਅੱਜ ਦਾ ਰੂਲ ਕਹਿੰਦਾ। ਮੇਰੀ ਉਮੀਦ ਆ ਵੀ ਉਹਦੇ ਨੇੜੇ ਤੇੜੇ ਜਾ ਕੇ ਕੋਈ ਨਾ ਕੋਈ ਐਕਸੈਪਸ਼ਨ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ, ਕਿਉਂਕਿ ਜੇ ਇੱਕ ਬਹੁਤ ਵੱਡੇ ਪੱਧਰ ਤੇ ਮਾਈਗ੍ਰੈਂਟ ਲੇਬਰ ਨੂੰ ਤੁਸੀਂ ਇਕਨੋਮੀ ਚੋਂ ਕੱਢਣ ਦੀ ਕੋਸ਼ਿਸ਼ ਕਰੋਗੇ, ਹਨਾ, ਤਾਂ ਹੁੰਦਾ ਕੀ ਆ ਕਿ ਜਿਹੜੀ ਬਿਜ਼ਨਸ ਕਮਿਊਨਿਟੀ ਆ ਉਹ ਇਕੱਠੇ ਹੋ ਕੇ ਰੈਲੀ ਕਰਦੇ ਨੇ, ਰੌਲਾ ਪਾਉਂਦੇ ਨੇ, ਹਨਾ।
ਜੀ।
ਤਾਂ ਗਵਰਨਮੈਂਟ ਨੂੰ ਫਿਰ ਮਜਬੂਰ ਕਰ ਦਿੰਦੇ ਨੇ ਕਿਸੇ ਤਰ੍ਹਾਂ ਦੀ ਐਕਸੈਪਸ਼ਨ ਦੇਣ। ਹਨਾ। ਪਰ ਅਸੀਂ ਉੱਤੇ ਨਹੀਂ ਬੈਠਣਾ, ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਕਿ ਅਸੀਂ ਅਪਸਕਿਲ ਕਰਕੇ ਆਪਣੀ PR ਦੀ ਐਲੀਜੀਬਿਲਟੀ ਕਿਵੇਂ ਬਣਾਈਏ।
ਇੰਦਰ ਜੀ, ਮੈਂ ਇੱਕ ਚੀਜ਼ ਹੋਰ ਜਾਣਨੀ ਚਾਹੂੰਗਾ, 18 ਅਗਸਤ ਤੋਂ ਕਹਿੰਦੇ ਰੂਲ ਵੀ ਕਾਫੀ ਚੇਂਜ ਹੋਏ ਆ।
ਹਾਂਜੀ, 18 ਅਗਸਤ ਤੋਂ ਇੱਕ ਤਾਂ ਜੀ ਮੀਡੀਅਨ ਵੇਜ ਉੱਪਰ ਚਲ ਗਿਆ। ਜੀ। 33 ਡਾਲਰ ਤੇ 56 ਸੈਂਟ, ਚਾਹੇ ਤੁਸੀਂ ਸੈਕਟਰ ਐਗਰੀਮੈਂਟ ਦੇ ਥੱਲੇ ਕਵਰ ਹੋ, ਜੇ ਟਰੱਕ ਡਰਾਈਵਰ ਦੀ ਆਪਾਂ ਗੱਲ ਕਰੀਏ, ਤੇ ਜਾਂ ਤੁਸੀਂ ਸਕਿਲਡ ਮਾਈਗ੍ਰੈਂਟ ਕੈਟੇਗਰੀ 'ਚ PR ਪਾਉਣੀ ਆ, ਹਨਾ, ਤਾਂ ਉਹ ਤੁਹਾਨੂੰ ਮਿਨੀਮਮ ਜਿਹੜਾ ਉਹ 33 ਡਾਲਰ ਤੇ 56 ਸੈਂਟ ਜਿਹੜਾ ਉਹ ਅਰਨ ਕਰਨਾ ਪੈਣਾ। ਕਈ ਰੋਲ ਇਹੋ ਜਿਹੇ ਆ ਵੀ ਜਿਹੜੇ ਤੁਸੀਂ ਇਹਦੇ 'ਚ ਦੇਖੋਗੇ, ਆਪਣਾ ਸਿਵਲ ਇੰਡਸਟਰੀ ਦੇ ਵਿੱਚ ਜਿਵੇਂ ਕ੍ਰੇਨ ਆਪਰੇਟਰਸ ਹੋ ਗਏ ਜਾਂ ਇਹਨਾਂ ਦੇ ਵੇਜ ਰੇਟ ਵੀ ਇਫੈਕਟ ਹੋਏ ਆ, ਕਿਉਂਕਿ ਮੀਡੀਅਨ ਵੇਜ ਉੱਪਰ ਗਿਆ। ਉਹ ਪ੍ਰੋਪੋਰਸ਼ਨੇਟਲੀ ਉਸ ਹਿਸਾਬ ਨਾਲ ਉੱਪਰ ਥੱਲੇ ਹੁੰਦੇ ਆ, ਜਿੰਨਾ ਮੀਡੀਅਨ ਵੇਜ ਉੱਪਰ ਥੱਲੇ ਜਾਂਦਾ। ਇਹਦਾ ਤਾਂ ਹੱਲ ਇਹ ਆ ਜੀ, ਸਰਕਾਰ ਕੱਲ੍ਹ ਨੂੰ ਮੀਡੀਅਨ ਵੇਜ ਦੇ ਕਨਸੈਪਟ ਨੂੰ ਰੈਜ਼ੀਡੈਂਸ ਚੋਂ ਵੀ ਖਤਮ ਕਰੂਗੀ ਨਾ ਜਦੋਂ, ਤੇ ਉਦੋਂ ਹੀ ਜਿਹੜਾ ਲੋਕਾਂ ਨੂੰ ਸੁੱਖ ਦਾ ਸਾਹ ਥੋੜ੍ਹਾ ਜਿਹਾ ਆਉਣਾ। ਨਹੀਂ ਤਾਂ ਆਏ ਸਾਲ ਜਿਹੜਾ ਇਹ ਰੇਟ ਨੂੰ ਉੱਪਰ ਕਰੀ ਜਾਣਗੇ ਤਾਂ ਨਿਊਜ਼ੀਲੈਂਡ ਦੇ ਵਿੱਚ PR ਲੈਣੀ ਹੋਰ ਤੋਂ ਹੋਰ ਹਾਰਡ ਹੁੰਦੀ ਜਾਣੀ।
ਆਉਣ ਵਾਲੇ ਟਾਈਮ 'ਚ ਹੋਰ ਹਾਰਡ ਹੁੰਦੀ ਜਾਊਗੀ।
ਹਾਂਜੀ, ਤੇ ਇਹ ਗੱਲ ਨਾ ਅਸੀਂ ਪਿਛਲੇ ਮਤਲਬ 4-5 ਸਾਲ ਤੋਂ ਡਾਇਰੈਕਟਲੀ ਇਨਡਾਇਰੈਕਟਲੀ ਥਰੂ ਸਬਮਿਸ਼ਨ ਕਹਿੰਦੇ ਆ ਰਹੇ ਹਾਂ, ਚਾਹੇ ਉਹ ਲੇਬਰ ਦੀ ਸਰਕਾਰ ਹੋਵੇ, ਉਦੋਂ ਜਿਹੜੇ ਪਾਲਿਸੀ ਮੇਕਰ ਸੀ ਉਹਨਾਂ ਨੂੰ, ਜਿਹੜੀ ਨੈਸ਼ਨਲ ਆ ਉਹਨਾਂ ਦੇ ਪਾਲਿਸੀ ਮੇਕਰ ਨੂੰ, ਇਹ ਜਿੰਨਾ ਚਿਰ ਰੈਜ਼ੀਡੈਂਸ ਦੀ ਐਲੀਜੀਬਿਲਟੀ ਵੇਜ ਦੀ ਰਿਕੁਆਇਰਮੈਂਟ ਨਾਲ ਟਾਈਡ ਅਪ ਆ, ਓਨਾ ਚਿਰ ਨਿਊਜ਼ੀਲੈਂਡ ਦੇ ਵਿੱਚ ਸੌਖੀ PR ਹੋ ਨਹੀਂ ਸਕਦੀ। ਇਹ ਗੱਲ ਬੜੀ ਅਸੀਂ ਵੱਡੇ ਪੱਧਰ ਤੇ ਵੀ ਚੱਕੀ ਆ, ਐਜ਼ ਅ ਕਮਿਊਨਿਟੀ ਵੀ ਸਾਨੂੰ ਚੱਕਣੀ ਚਾਹੀਦੀ ਆ ਕਿ ਮੀਡੀਅਨ ਵੇਜ ਜੇ ਤੁਸੀਂ ਵਰਕ ਵੀਜ਼ੇ 'ਚ ਖਤਮ ਕੀਤਾ ਤਾਂ ਉਹਨੂੰ ਰੈਜ਼ੀਡੈਂਸ 'ਚ ਵੀ ਖਤਮ ਕਰੋ, ਕਿਉਂਕਿ ਆਉਣ ਵਾਲੇ ਟਾਈਮ 'ਚ ਨਿਊਜ਼ੀਲੈਂਡ ਨੂੰ ਬਹੁਤ ਲੋੜ ਆ ਮਾਈਗ੍ਰੈਂਟਸ ਦੀ 2026 ਦੇ ਵਿੱਚ। ਜੀ। ਜੇ ਇਹ ਕੰਟਰੀ ਨੂੰ ਸੀਰੀਅਸਲੀ ਗਰੋ ਕਰਨਾ ਚਾਹੁੰਦੇ ਆ, ਇੱਥੇ ਦੀ ਇਕਨੋਮੀ ਨੂੰ।
ਤੇ ਨਹੀਂ ਤਾਂ ਫਿਰ ਆਸਟ੍ਰੇਲੀਆ ਨੇ ਦਰਵਾਜ਼ੇ ਖੋਲ੍ਹੇ ਹੋਏ ਆ ਜੀ, ਧੜਾ ਧੜ ਜਹਾਜ਼ਾਂ ਦੇ ਜਹਾਜ਼ ਭਰ ਕੇ ਨਿਊਜ਼ੀਲੈਂਡ ਤੋਂ ਜਿਹੜੇ ਆਊਟ ਆ ਉਹ ਹੋ ਰਹੇ ਆ। ਸੋ ਹਾਲਾਤ ਕੋਈ ਬਹੁਤੇ ਕਹਿੰਦੇ ਆਸਟ੍ਰੇਲੀਆ ਦੇ ਵੀ ਚੰਗੇ ਨਹੀਂ ਆ, ਖਬਰਾਂ ਆਸਟ੍ਰੇਲੀਆ ਤੋਂ ਵੀ ਇਹੀ ਆ ਰਹੀਆਂ, ਜਿਹੜੇ ਉੱਥੇ ਪੁਰਾਣੇ ਹੋ ਗਏ ਉਹ ਗਾਹਾਂ ਆਸਟ੍ਰੇਲੀਆ ਤੋਂ ਪਤਾ ਨਹੀਂ ਕਿੱਧਰ ਨੂੰ ਹੋਰ ਜਾ ਰਹੇ ਆ। ਤੇ ਆਸਟ੍ਰੇਲੀਆ ਦੀ ਵੀ ਮੈਂ ਇੱਕ ਦਿਨ ਖਬਰ ਦੇਖ ਰਿਹਾ ਸੀ, ਕਹਿੰਦੇ ਜੀ ਇੰਨੇ ਬੰਦੇ ਆਸਟ੍ਰੇਲੀਆ ਛੱਡ ਕੇ ਕਿਸੇ ਹੋਰ ਕੰਟਰੀ 'ਚ ਮੂਵ ਹੋ ਗਏ। ਤੇ ਹਾਲਾਤ ਸਾਰੇ ਪਾਸੇ ਵਰਲਡ ਵਾਈਡ ਹੀ ਜੇ ਗੱਲ ਕਰੀਏ ਤਾਂ ਇਸ ਟਾਈਮ ਕੋਈ ਸੁਖਾਲੇ ਨਹੀਂ ਆ। ਮੇਰੀ ਨਾ ਇੰਡੀਆ ਗੱਲ ਹੋ ਰਹੀ ਸੀ ਆਪਣੇ ਇੱਕ ਮਿੱਤਰ ਦੇ ਨਾਲ, ਉਹ ਵੀ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹ ਕਹਿੰਦੇ ਜੀ ਨਿਊਜ਼ੀਲੈਂਡ ਦਾ ਜੇ ਹੁਣ ਕਿਸੇ ਸਟੂਡੈਂਟ ਨੂੰ ਕਹਿੰਦੇ ਵੀ ਆ ਨਾ, ਤੇ ਕਹਿੰਦੇ ਉਹ ਪਹਿਲਾਂ ਪੁੱਛਦਾ ਵੀ ਉੱਥੇ ਕੰਮ ਮਿਲ ਜਾਊਗਾ?
ਹਾਂਜੀ।
ਤੇ ਕਹਿੰਦੇ ਨੇ ਖਾਸ ਤੌਰ ਤੇ ਇਸ ਟਾਈਮ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹਾਲਾਤ ਇਹ ਆ ਕਿ ਨਿਊਜ਼ੀਲੈਂਡ ਦੇ ਜੇਕਰ ਸਟੂਡੈਂਟ ਵੀਜ਼ੇ ਦੀ ਵੀ ਗੱਲ ਕਰੀਏ ਤਾਂ ਇਸ ਟਾਈਮ ਸਟੂਡੈਂਟ ਵੀਜ਼ਾ ਕਾਫੀ ਘਟਿਆ ਹੋਇਆ।
ਨਹੀਂ ਜੀ, ਸਟੂਡੈਂਟ ਵੀਜ਼ਾ ਮੈਂ ਕਹੂੰਗਾ ਠੀਕ ਆ। ਜੇ ਮੇਰੀ ਆਪਣਾ ਸਾਡਾ ਐਕਸਪੀਰੀਅੰਸ ਕੋਈ ਇਦਾਂ ਨਹੀਂ ਨਿਊਜ਼ੀਲੈਂਡ ਦੇ ਵਿੱਚ ਸਮਾਂ, ਮੈਂ ਇਸ ਬਾਰੇ ਗੱਲ ਵੀ ਕਰਨੀ ਸੀ ਕਿ ਇਹਨਾਂ ਨੇ ਏਮ ਕੀਤਾ ਹੈ 2033 ਚ, I think ਇਸ ਟਾਈਮ ਇੰਡਸਟਰੀ ਕੁਝ ਕਰ ਰਹੀ ਆ ਅਰਾਊਂਡ 3.6 ਬਿਲੀਅਨ ਡਾਲਰ ਓਵਰਆਲ ਐਕਸਪੋਰਟ ਰੈਵਨਿਊ ਜਿਹੜਾ ਜਿਹਨੂੰ ਆਪਾਂ ਕਹਿੰਦੇ ਜਨਰੇਟ ਕਰਦੀ ਹੈ, ਉਹਨੂੰ ਡਬਲ ਕਰਨ ਦੀਆਂ ਗੱਲਾਂ ਹੋ ਰਹੀਆਂ ਵੀ ਉਹਨੂੰ 7.2, 7.3 ਤੱਕ ਲੈ ਕੇ ਜਾਣਾ ਨੇ 2033 ਤੱਕ।
ਜੀ। ਬਿਜ਼ਨਸ ਬਹੁਤ ਵੱਡਾ।
ਹਾਂਜੀ, ਤੇ ਉਹਦੇ ਨਾਲ ਇਕਨੋਮੀ ਤੁਰਦੀ ਹੈ ਜੀ ਕੰਟਰੀ ਦੀ, ਜਿਹੜੀ ਸੱਚਾਈ ਆ, ਮੁਲਕ 'ਚ ਪੈਸਾ ਆਉਂਦਾ ਹਨਾ।
ਜੀ।
ਤੇ ਪਰ ਇਹਨਾਂ ਦਾ ਫੋਕਸ ਇਹ ਆ ਵੀ ਕੋਰਸ ਉਹ ਕਰਨ ਆਓ ਤੁਸੀਂ ਜਿਹੜੇ ਘੱਟੋ ਘੱਟ ਅੰਡਰਗ੍ਰੈਡ ਲੈਵਲ ਤੇ ਨੇ ਜਾਂ ਗ੍ਰੀਨ ਲਿਸਟ 'ਚ ਨੇ।
ਜੀ।
ਤੁਸੀਂ ਇਹ ਦੇਖਿਆ ਹੋਊਗਾ ਸਾਡੀ ਮੀਟਿੰਗਸ ਹੁੰਦੀਆਂ ਨੇ ਜਿਹੜੇ ਇੱਥੇ ਐਜੂਕੇਸ਼ਨ ਪ੍ਰੋਵਾਈਡਰਸ ਨੇ ਕਾਫੀ, ਉਹਨਾਂ ਨਾਲ ਉਹ ਇਹ ਕਹਿੰਦੇ ਨੇ ਕਿ ਜੀ ਸਾਡਾ ਫੋਕਸ ਹੁਣ ਇਦਾਂ ਦੇ ਕੋਰਸ ਡਿਵੈਲਪ ਕਰਨ ਦਾ ਜਿਹਦੇ 'ਚ ਲੋਕਾਂ ਦੀ ਘੱਟੋ ਘੱਟ ਅੰਡਰਗ੍ਰੈਡ ਲੈਵਲ ਤੇ ਵੀ ਲੋਕਾਂ ਦੀ PR ਸੁਖਾਲੀ ਹੋਵੇ। ਤੇ ਇਹੋ ਜਿਹੇ ਕਈ ਕੋਰਸ ਆਪਸ਼ਨ ਹੁਣ ਮਾਰਕੀਟ 'ਚ ਅਵੇਲੇਬਲ ਵੀ ਹੈਗੇ ਨੇ। ਤਾਂ ਜੇ ਤੁਸੀਂ ਇਹ ਸੋਚਦੇ ਆ ਕਿ ਨਿਊਜ਼ੀਲੈਂਡ ਨੂੰ ਆਉਣਾ ਇੱਥੇ, ਉਹ ਪੁਰਾਣੇ ਦਿਨ ਜਦੋਂ ਅਸੀਂ ਆਏ ਸੀ ਇਸ ਕੰਟਰੀ 'ਚ 2007-8 ਦੀਆਂ ਗੱਲਾਂ ਨੇ ਕਿ ਸਟੱਡੀ ਵੀਜ਼ਾ ਹੀ ਇੱਕ ਬੈਸਟ ਆਪਸ਼ਨ ਆ। ਹੁਣ ਇੱਥੇ ਵਰਕ ਵਾਲੀ ਝਾਕ ਉਹ ਨਾ ਰੱਖੋ, ਕੰਮ ਵੀ ਮਿਲਣਾ। ਉਹ 2026 ਤੋਂ ਬਾਅਦ ਇੱਥੇ ਹਾਲਾਤ ਜਿਹੜੇ ਬਾਅਦ ਨਹੀਂ, 2026 ਦੇ ਅਰਾਊਂਡ ਇਹ ਹਾਲਾਤ ਸੁਧਰਨਗੇ ਇਸ ਕੰਟਰੀ ਦੇ ਵਿੱਚ, ਨੋ ਡਾਊਟ, ਹਨਾ।
ਕਿਉਂਕਿ ਐਕਰੈਡਿਟ EMPLOYER ਵਾਲੇ ਬਹੁਤ ਸਾਰੇ ਸਾਡੇ ਭੈਣ ਭਰਾ ਜਿਨ੍ਹਾਂ ਦੇ 3-3 ਸਾਲ ਦੇ ਵੀਜ਼ੇ ਉਦੋਂ ਖਤਮ ਹੋ ਜਾਣੇ ਆ।
ਹਾਂਜੀ।
ਤੇ ਉਹਨਾਂ ਨੇ
ਉਹਨਾਂ ਕੋਲੇ ਸਟੈਂਡ ਡਾਊਨ ਦਾ ਜਿਹੜਾ ਉਹਨਾਂ ਨੇ ਰੌਲਾ ਪਾਇਆ ਹੋਇਆ ਵੀ ਸਟੈਂਡ ਡਾਊਨ ਲਾਉਣਾ ਹੀ ਉਹਨਾਂ ਨੇ, ਜੋ ਅੱਜ ਦਾ ਰੂਲ ਕਹਿੰਦਾ, ਮੇਰੀ ਉਮੀਦ ਆ ਵੀ ਉਹਦੇ ਨੇੜੇ ਤੇੜੇ ਜਾ ਕੇ ਕੋਈ ਨਾ ਕੋਈ ਐਕਸੈਪਸ਼ਨ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ, ਕਿਉਂਕਿ ਜੇ ਇੱਕ ਬਹੁਤ ਵੱਡੇ ਪੱਧਰ ਤੇ ਮਾਈਗ੍ਰੈਂਟ ਲੇਬਰ ਨੂੰ ਤੁਸੀਂ ਇਕਨੋਮੀ ਚੋਂ ਕੱਢਣ ਦੀ ਕੋਸ਼ਿਸ਼ ਕਰੋਗੇ, ਹਨਾ, ਤਾਂ ਹੁੰਦਾ ਕੀ ਆ ਕਿ ਬਿਜ਼ਨਸ, ਜਿਹੜੀ ਬਿਜ਼ਨਸ ਕਮਿਊਨਿਟੀ ਆ ਉਹ ਇਕੱਠੇ ਹੋ ਕੇ ਰੈਲੀ ਕਰਦੇ ਨੇ, ਰੌਲਾ ਪਾਉਂਦੇ ਨੇ, ਹਨਾ।
ਜੀ।
ਤਾਂ ਗਵਰਨਮੈਂਟ ਨੂੰ ਫਿਰ ਮਜਬੂਰ ਕਰ ਦਿੰਦੇ ਨੇ ਕਿਸੇ ਤਰ੍ਹਾਂ ਦੀ ਐਕਸੈਪਸ਼ਨ ਦੇਣ, ਹਨਾ। ਪਰ ਅਸੀਂ ਉੱਤੇ ਨਹੀਂ ਬੈਠਣਾ, ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਕਿ ਅਸੀਂ ਅਪਸਕਿਲ ਕਰਕੇ ਆਪਣੀ PR ਦੀ